ਲੋ ਜੀ ਗਾਇਸ, ਸਾਡੇ ਪਿੰਡ ਵਿੱਚ ਸੱਪ।
ਉਹ ਆਹ ਸੱਪ ਲੈ ਕੇ ਆ ਗਿਆ। ਲੋ ਜੀ।
ਇੱਥੇ ਕੁ ਵੜਿਆ ਬਾਬਾ।
ਕਿੱਥੇ ਵੜਿਆ?
ਇੱਥੋਂ ਦੀ ਆਇਆ।
ਵੜਿਆ ਹੀ ਨਹੀਂ ਉਹ ਨਾਲੀ 'ਚ।
ਨਾਲੀ 'ਚ ਨਹੀਂ ਵੜਿਆ।
ਉਹ ਇੱਥੋਂ ਕਿਤੇ ਹੋਇਆ ਇੱਧਰ ਨੂੰ।
ਐਵੇਂ ਇੱਥੇ ਸੀਗਾ ਉਹ, ਆ ਇੱਥੋਂ ਗਿਆ ਉਹ।
ਤੈਨੂੰ ਕਿੱਦਾਂ ਪਤਾ ਇੱਥੋਂ ਗਿਆ, ਦੱਸ?
ਆ ਇੱਥੋਂ ਹੀ ਆ ਹੀ ਲੈਣ ਜਾਂਦੀ ਆ।
ਓਏ ਆਹ ਸੀਗਾ ਨਾ, ਇੱਥੋਂ ਲੰਘ ਗਿਆ ਉੱਥੋਂ।
ਆ ਇੱਥੇ ਕਿਤੇ ਵੜਿਆ ਹੋਣਾ, ਇੱਥੇ ਕਿਤੇ ਦੇਖੀਂ ਵਿੱਚ ਆ ਇੱਥੇ ਜਗ੍ਹਾ ਜੁਗਾ ਚ। ਮਾਰ ਮਾੜੀ ਲੱਤ ਮਾਰ।
ਨਿੱਕੀ ਜਿਹੀ ਜਗ੍ਹਾ ਤੇ ਵੜ ਜਾਂਦੇ ਆ।
ਸਾਲਿਆ ਪਰਲੇ ਤੇ ਕਹਿੰਦੇ ਆ। ਇਹ ਹਿੱਲਣਾ ਭਲਾ? ਨਹੀਂ, ਨਹੀਂ। ਮਾਮਾ ਉਹ ਇੱਧਰ ਦੀ ਟੱਪ ਕੇ ਵਿੱਚ ਚਲ ਗਿਆ ਹੋਣਾ ਇਹਨੂੰ।
ਉਹ ਖੇਤਾਂ ਨੂੰ ਨਿਕਲ ਗਿਆ ਉਹ।
ਹੈਗਾ ਵੱਡਾ ਸੀ।
ਵੱਡਾ ਕਿੱਥੇ?
ਸੁਨੀਲ, ਤੇਰੇ ਪੈਰਾਂ 'ਚ ਹਾ ਦੇ। ਡਰਿਆ ਨਹੀਂ।
ਮੰਮਾ ਲੱਭਣਾ ਮੈਂ ਇੱਥੇ ਭਲਾ ਉਹ। ਆਹੋ ਹੈਗਾ।
ਸੁਨੀਲ ਕਹਿੰਦਾ ਫੜ ਕੇ ਹੁਣ ਕੱਢ ਕੇ ਨਾ ਗਲ 'ਚ ਪਾਉਣਾ।
ਕਹਿੰਦਾ ਜਦੋਂ ਚਾਚੀ ਆਊਗੀ ਫਿਰ।
ਇੰਦਰ ਜੀ ਲੱਭਿਆ ਨਹੀਂ ਹਨਾ ਫੇਰ।
ਲੱਭ ਗਿਆ ਸੀਗਾ ਮਾਮਾ, ਫੇਰ ਛੱਡ ਦਿੱਤਾ।
ਉਹ ਕੌਣ?
ਹੈਂ? ਕੁੜੀ ਆ ਉਹਨਾਂ ਦੀ। ਕੀ ਕਰਾਂਗੇ ਮੈਂ ਬਾਹਰ।
ਲੈ ਵੀ ਸੁਨੀਲ ਹੁਣ ਕੈਂਸਲ ਹੋ ਗਿਆ ਨਹਾਉਣ ਦਾ ਕੰਮ ਲੱਗਦਾ। ਹਨਾ?
ਕਹਿੰਦੇ ਹੁਣ ਉੱਥੇ ਵੜਨ ਲੱਗਾ ਆਪ ਖੁੱਡ 'ਚ।
ਹੈਂ? ਬਾਗ ਦੇ ਵਿੱਚ ਦੇਖ ਲਾ ਕਿਹੜੀ ਕਿਹੜੀ ਚੀਜ਼ ਘੱਟ ਆ। ਚੰਗੀ ਤਰ੍ਹਾਂ ਚੈੱਕ ਕਰ ਲਾ।
ਬੰਦ ਕਰੋ ਪਾਣੀ, ਦਰਿਆ ਬੰਦ ਕਰੋ।
ਬਾਗ 'ਚ ਕੋਈ ਚੀਜ਼ ਨਾ ਘਟੇ ਆਪਣੀ।
ਇੱਥੋਂ ਦਰਿਆ।
ਨੰਨੂ, ਇੱਧਰ ਆ। ਓਏ, ਓਏ। ਇੱਧਰ। ਲੋ ਜੀ ਗਾਇਜ਼, ਆਪਾਂ ਚੱਲੇ ਹੁਣ ਦੁੱਧ ਲੈਣ। ਸੱਤਿਆ ਤਾਈ, ਤੂੰ ਕਿੱਥੇ ਚੱਲੀ ਆ? ਹੈਂ?
ਕਿੱਥੇ ਚੱਲੇ ਆਪਾਂ? ਹੈਂ?
ਤਾਈ।
ਕਿੱਥੇ ਚੱਲੇ?
ਕੀ ਕਰੀ ਜਾਨੀ ਆ? ਇੱਕ ਨੰਨੇ ਮੰਨੇ ਛੰਨੇ। ਦੁੱਧ ਲੈਣ ਚੱਲਾ ਮੇਰਾ ਪੁੱਤ, ਹੈਂ? ਦੁੱਧ ਲੈਣ ਚੱਲਾ, ਹੈਨਾ? ਲੋ ਜੀ, ਆਪਾਂ ਹੁਣ ਚੱਲੇ ਆਂ ਦੁੱਧ ਲੈਣ ਤੇ ਦੇਖਦੇ ਆਂ, ਸ਼ੀਰੀ ਚਾਚੇ ਕੇ ਲਿਆਉਣਾ ਦੁੱਧ?
ਚਾਚੇ ਲਿਆਉਣਾ।
ਕਿ ਰਾਂਝੇ ਲੈਣਾ?
ਚਾਚੇ ਦੇ।
ਅੱਛਾ।
ਲੋ ਜੀ, ਚੈੱਕ ਕਰੋ ਆਪਣੇ ਸਾਡੇ ਪਿੰਡ ਦਾ ਮਾਹੌਲ। ਇਹ ਸਾਡੇ ਪਿੰਡ ਵਾਲੀ ਹੈਗੀ ਆ ਸੜਕ।
ਇਹਨਾਂ ਦਾ ਵਿਆਹ ਕਦੋਂ ਇਹ ਨਵ ਦਾ ਵਿਆਹ ਆਇਆ ਨਾਲੇ ਮੈਨੂੰ।
ਜ਼ੂਮ ਦੀ ਗੱਲ ਕਰਦਾ, ਤਿੰਨ ਗੁਣਾ ਜ਼ਿਆਦੀ ਆ। ਉਹ ਦੇਖ ਲਾ ਜਿੱਦਾਂ ਗੱਡੀ ਖੜੀ ਆ,
ਥੱਕਿਆ ਤਾਂ ਨੀ? ਥੱਕ ਗਿਆ ਹੈ?
ਉੱਦਾਂ ਗੱਡੀ ਹੈਗੀ ਇੱਥੇ,
ਲੈ ਫੜਾ ਦੇ ਡੋਲੂ, ਲੈ ਫੜਾ ਦੇ, ਮੈਂ ਚੱਕ ਡੋਲੂ ਫੜ ਲਵਾਂ।
ਜ਼ੂਮ ਕਰਕੇ ਆਉਂਦੀ ਇੱਥੇ। ਲੋ ਜੀ, ਡੋਲੂ ਆਪਾਂ ਰੱਖ ਦਿੱਤਾ ਗਾਇਸ। ਤੇ ਹੁਣ ਚੀਜੀ ਨੀ ਹੁਣ ਦਿੱਤੀ ਲੈ ਕੇ ਕੋਈ?
ਆ ਜਾ। ਚੀਜੀ ਨੇ ਲਈ ਨਹੀਂ ਤੋ ਚੀਜੀ ਹੈ?
ਹੈਂ?
ਚੀਜੀ ਨਹੀਂ ਦਿੱਤੀ।
ਚੀਜੀ ਦਿੱਤੀ ਨੀ ਚਾਚੂ ਨੇ? ਹੈਂ?
ਆ।
ਹਾਂ, ਹੁਣ ਫੇ ਚੀਜੀ ਦੇ ਉਹ ਮੁੰਡੇ ਨੂੰ।